ਵਾਓ।
ਵਾਓ ਮਾਰ ਗੋਲੀ। ਮੇਰੀ ਬਾਤ ਸੁਣ, ਪੰਜਾਬੀ 'ਚ ਜ਼ਿਆਦਾ ਗੱਲ ਕਰਿਆ ਕਰ, ਠੀਕ ਹੈ ਨਾ?
नो नो, ऐसा नहीं होना चाहिए।
ਯਾਰ, ਗੱਲ ਤੇ ਸੁਣ ਲੈ ਮੇਰੀ, ਆਪਾਂ ਪੰਜਾਬੀ 'ਚ ਗੱਲ ਕਰਨੀ ਜ਼ਿਆਦੀ, ਠੀਕ ਹੈ?
ठीक है।
ਮੈਨੂੰ ਤੇਰੀ ਸਮਝ ਨਹੀਂ ਲੱਗਦੀ ਹੈ। ਜਦੋਂ ਕੋਈ ਆ ਜਾਊਗਾ ਨਾ ਲਾਗੇ ਲੁਗੇ, ਉਦੋਂ ਹੀ ਇੰਗਲਿਸ਼ ਮਾਰਦਾ ਆਪਣਾ।
You can't understand.
ਹੈਂ?
ਤੈਨੂੰ ਸਮਝ ਨਹੀਂ ਲੱਗੀ?
ਲੱਗ ਗਈ, ਲੱਗ ਗਈ ਮੈਨੂੰ ਸਮਝ।
या देखो, हरियाली देखो कितनी है। वो देखो बतख।
ਨੋ।
वो देखो ना, तुम्हारी देखो, उधर पूल कैसे होते हैं, इधर पूल देखो।
Swimming pool, swimming pool.
हाँ, वही वही।
हाँ।
वही पूल।
ਇਹ ਪੂਲ ਨਹੀਂ ਹੈ, ਛੱਪਰ ਆ। ਪੰਜਾਬੀ ਦਾ ਛੱਪਰ।
छप्पर?
ਹਾਂ।
वो क्या होता है छप्पर?
ਉਹ ਤੈਨੂੰ ਦੱਸਾਂਗੇ ਬਾਅਦ ਚੋਂ।
अब बताओ ना, छप्पर क्या होता है?
जो गंदगी आती है ना ਪਿੰਡ की, वो सब इसमें आती है।
ओ या, मुझे अब समझ में आया।
हाँ।
ठीक है, अच्छा है, वैसे खूबसूरत एरिया है।
ਤੈਨੂੰ ਕੀ ਆਖਿਆ ਵਾਲਾ, ਪੰਜਾਬੀ ਚ ਗੱਲ ਕਰਨੀ ਜਿਹੜੀ ਕਰਨੀ।
ਹਾਂ, ਮੈਂ ਦੱਸ ਰਹੀ ਹਾਂ ਕਿ ਬੜਾ ਵਧੀਆ ਏਰੀਆ ਹੈ।
ਹਾਂ ਹਾਂ।
ਸੋਹਣਾ ਲੱਗਾ ਮੈਨੂੰ ਇੱਥੋਂ ਦਾ ਦ੍ਰਿਸ਼ ਵੀ।
ਚਲੋ ਵਧੀਆ ਵਾ।
वो देखो कितने ਪਿੰਡ बहुत अच्छा है ये।
ਹਾਂ, ਪਰ ਇੱਥੇ ਗਰਮੀ ਜ਼ਿਆਦੀ, ਬਾਹਰ ਵੇਖ ਲੈ ਕਿੰਨਾ ਵਧੀਆ ਮੌਸਮ ਸੀ।
नहीं, बाहर तो हमारे बर्फ गिरती है, वाह वाह।
ਹਾਂ।
क्या बात है।
ਲੈ, ਇਹ ਹੰਸਾਂ ਦਾ ਜੋੜਾ ਇੱਥੇ ਆ, ਇਹ ਕਿੱਥੇ ਕਰਨ ਡਿਆ?
उधर की बात ही कुछ और है।
ਹਾਂ, ਸਹੀ ਹੈ। ਪਰ ਮੇਰੇ ਹਿਸਾਬ ਨਾਲ ਸਾਹਬ ਆਉਣ ਡਿਆ ਈ ਓ, ਤੇ ਹੁਣ ਇੰਗਲਿਸ਼ ਮਾਰ ਲਈਂ, ਠੀਕ ਆ?
उससे बताना नहीं हम पंजाबी में बात कर रहे हैं ना इंग्लिश में बात कर रहे हैं।
हाँ, हाँ।
तुम देखना, उसे ਭੰਬਲਭੂਸੇ में पा दूंगी मैं।
ऐसे मत बोलना।
ऐसे बोलूंगी मैं तो।
ਭੰਬਲਭੂਸਾ मत बोलना उसको, समझा कर।
वो आएगा तो तभी ना।
हाँ।
देखो, मुझे बहुत मजा आ रहा है।
इधर सब लड़की इधर है।
ਉਸ ਦਾ ਇਹਨੂੰ।
ठीक ठीक है।
ਕਿੱਦਾਂ ਚੋਪੜਾ, ਕੀ ਹਾਲ ਆ? ਸਤਿ ਸ਼੍ਰੀ ਅਕਾਲ ਜੀ।
हेलो।
ਹੈਲੋ, ਕੀ ਹਾਲ ਜੇ?
English, you are English.
How are you?
यार, तू नहीं समझ आएगी इसको।
ਮੇਰੇ ਨਾਲ ਪੰਜਾਬੀ ਚ ਗੱਲ ਕਰੋ।
मुझे पंजाबी नहीं आता है।
थोड़ा कम आता है।
अच्छा, कम ही है तू।
ਜਾਂ ਤਾਂ ਅੰਗਰੇਜ਼ੀ ਬੋਲ ਲਓ ਜਾਂ ਪੰਜਾਬੀ ਬੋਲ ਲਓ।
ये पंजाबी ये फ्रांसीसी है, तुम्हें समझ में नहीं आएगा ना।
ਜਾਂ ਤਾਂ ਅੰਗਰੇਜ਼ੀ ਸਹੀ ਬੋਲ ਲਓ। ਮੈਨੂੰ ਤੇ ਤਾਮਿਲ ਲੱਗਦੀ ਹੈ।
ये तमिल नहीं है।
हाँ।
फ्रांसीसी है, हम फ्रांसीसी बोलते हैं। ओके ओके, तुम्हारी समझ में नहीं आएगा। ओके, लगी समझ तुम्हें।
ਆ ਪੰਜਾਬੀ ਸਮਝ ਆਉਣਾ ਤੈਨੂੰ।
ਹਾਂ।
ਥੋੜ੍ਹੀ ਇੰਗਲਿਸ਼ ਆ, ਥੋੜ੍ਹੀ ਪੰਜਾਬੀ ਆ।
नहीं नहीं, ये पंजाबी नहीं, फ्रांसीसी है, फ्रांसीसी।
ਤੁਹਾਨੂੰ ਬਾਹਰ ਜਾ ਕੇ ਵੀ ਅੰਗਰੇਜ਼ੀ ਨਹੀਂ ਆਈ?
ਨਹੀਂ, ਮੈਨੂੰ ਨਹੀਂ ਯਾਰ ਆਈ।
ਠੀਕ ਠੀਕ ਹੈ।
ਹਾਂ।
Why are you speaking?
ਭਾਸ਼ਾ ਇੱਕ ਬੋਲ ਲੋ।
मैंने बोला, why are you speaking? आपको अंग्रेजी नहीं आती है ना?
ਨੋ, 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 ਹਾਂ।
ਹਾਂ, ਮੈਨੂੰ ਨਹੀਂ ਆਉਂਦੀ, ਤੁਹਾਨੂੰ ਆਉਂਦੀ ਹੈ।
वाह, मुझे हंसी आ रही है तुम पे। Yeah, understanding?
No understanding.
No, no.
You are pure, pure Punjabi, Punjabi, pure, pure Punjabi ਹੈ।
Punjabi?
ਹਾਂ।
No, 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 no. I know.
ਜੇ ਨਹੀਂ ਆਉਂਦੀ ਤੇ ਨਾ ਮੂੰਹ ਮਾਰੋ। ਜੇ ਅੰਗਰੇਜ਼ੀ ਨਹੀਂ ਆਉਂਦੀ, ਨਾ ਮੂੰਹ ਮਾਰੋ।
ਉਹ ਨਹੀਂ, ਮੈਂ ਤਾਂ ਹੀ ਘੱਟ ਮਾਰਦਾ।
ਤੁਸੀਂ ਤਾਂ ਅੰਗਰੇਜ਼ੀ ਦਾ ਵੀ ਜਲੂਸ ਕੱਢੀ ਜਾਂਦੇ ਜੇ।
ये फ्रेंच है, फ्रेंच।
ਸਮਝ ਲੱਗਣੀ।
नो, नो, ये फ्रेंच है। ओके।
ਹੈਂ?
ये फ्रेंच है।
French, French.
ਮੈਨੂੰ ਤੇ ਤਾਮਿਲ ਲੱਗਦੀ ਹੈ।
ये आपको लग रही है, you understanding? Okay.
ਤੁਹਾਨੂੰ ਕਿਹੜੀ ਲੱਗਦੀ ਹੈ?
मैंने फ्रेंच लग रही है। ओके, हम फ्रेंच बोलते हैं, not Punjabi.
ਤੈਨੂੰ ਨਹੀਂ ਪਤਾ ਲੱਗਣਾ ਹਲੇ। ਤੂੰ ਵੀ ਕਿਹੜਾ ਪੜ੍ਹਿਆ ਮੇਰੇ ਵਾਂਗੂ।
ਇਹਨੂੰ ਬੱਤੀਆਂ ਲਵਾ, ਇਹਦੇ ਦਿਮਾਗ ਨੂੰ ਝਟਕੇ ਲੱਗਣਗੇ ਤੇ ਇਹਦਾ ਦਿਮਾਗ ਸੈੱਟ ਹੋਊਗਾ।
My wife, you are mental बोल रहा है।
ये मेंटल है।
No, no.
She is mental. She is mental. Lights इन्हें लगने वाली, मुझे नहीं। ओके।
ਲਵਾ ਝਟਕੇ ਚਾਰ।
ਤੇਰਾ ਤਾਂ ਗੁੱਸਾ ਬੜਾ ਮਾੜਾ ਹੀ ਹੈ।
बस, मैं जा रही हूँ अभी।
इधर, उधर।
अभी जा रही हूँ मैं। इन लोगों से बात करना, इन लोगों से मुझे बात करना नहीं आता है।
बच्चे देख रहे हैं, बच्चे। उधर, उधर।
कोई बात नहीं है, बच्चे को दिखने दो ना।
ਆ ਕੀ ਨਮੂਨਾ ਲੈ ਆਂਦਾ ਇਹਨੇ।
His children.
ਯਾਰ, ਜੇ ਇਹ ਪੈਸੇ ਕਮਾ ਸਕਦੇ ਆ ਬਾਹਰ ਜਾ ਕੇ, ਤੇ ਅਸੀਂ ਤੇ ਇਹਨਾਂ ਨਾਲੋਂ ਕਿਤੇ ਚੰਗੇ ਆ। ਇਹਨਾਂ ਨਾਲੋਂ ਵਧੀਆ ਇੰਗਲਿਸ਼ ਬੋਲ ਲਈਦੀ ਹੈ। ਇਹ ਚੰਗੇ ਸਮੇਂ 'ਚ ਚਲ ਗਿਆ, ਜ਼ਮੀਨ ਆਪਣੀ ਵੇਚ ਕੇ ਸਭ ਕੁਝ ਬਣਾ ਲਿਆ ਇਹਨੇ। ਮੈਨੂੰ ਵੀ ਲੱਗਦਾ ਇਹੋ ਕੰਮ ਕਰਨਾ ਪੈਣਾ ਹੈ। ਵੇਚ ਕੇ ਕਿੱਲਾ ਇੱਕ ਦੋ ਤੇ ਚੱਲੀਏ ਬਾਹਰ ਆਪਾਂ ਵੀ। ਜਾਂਦੇ ਆ ਅਮਰੀਕਾ ਹੀ। ਪੈਸਾ ਅਮਰੀਕਾ ਹੀ ਬਣਦਾ ਹੈ। ਇਹੋ ਜਿਹੇ ਕਮਾ ਲਾਂਗੇ, ਇਹਨਾਂ ਨਾਲੋਂ ਤਾਂ ਵਧੀਆ ਹੀ ਆ, ਵੱਧ ਹੀ ਕਮਾਵਾਂਗੇ ਇਹਨਾਂ ਨਾਲੋਂ।
ਲਓ, ਬਤਾਊਂ ਲਓ, ਫੁੱਲ ਗੋਭੀ ਲਓ, ਗਾਜਰਾਂ ਲਓ, ਸ਼ਿਮਲਾ ਮਿਰਚ ਲਓ, ਭਿੰਡੀਆਂ ਲਓ, ਖੀਰੇ ਲਓ, ਨੈਟ ਵਾਲੇ ਖੀਰੇ ਲਓ ਜੀ, ਹਰੇ ਮਟਰ ਲਓ, ਲਾਲ ਟਮਾਟਰ ਲਓ ਜੀ।
ਕਿੱਦਾਂ ਮਹਾਰਾਜ, ਕੀ ਹਾਲ ਆ?
ਮਹਾਰਾਜ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਹੋਰ ਬਾਊ ਜੀ, ਠੀਕ ਠਾਕ ਜੇ?
ਠੀਕ ਠਾਕ। ਕਿੱਥੇ ਰਹਿੰਦਾ ਵਾ?
ਮੈਂ ਰਹਿਣਾ ਰੁਹਣਾ ਕਿੱਥੇ ਭਰਾਵਾ।
ਹਾਂ।
ਏਦਾਂ ਹੀ।
ਠੀਕ ਆ। ਆ ਪਾ ਦੇ ਸਬਜ਼ੀ ਗੋਭੀ।
ਇਹ ਕਿੰਨੀ ਕਰ ਦਈਏ ਭਾਜੀ?
ਗੋਭੀ ਕਰ ਦੇ, 1.5 ਕਿਲੋ ਕਰ ਦੇ।
ਗੋਭੀ ਤੇ ਭਾਜੀ ਕਰ ਦਿੰਨੇ ਆ।
ਹਾਂ।
ਗੁੱਸਾ ਨਾ ਕਰਿਓ, ਦੀਦੀ ਹੁਣੀ ਵੀ ਸੌਦਾ ਕਰਦੇ ਨੇ, ਸਾਡੇ ਭੈਣ ਜੀ ਹੁਣੀ ਵੀ।
ਹਾਂ, ਹਾਂ।
ਤੇ ਸਮਾਈ ਵੀ ਹੁਣ ਹੋ ਗਈ ਆ ਤੇ ਮਾਇਆ ਤੁਹਾਡੀ ਵਾਹ ਬਣ ਗਈ ਆ, 10,600 ਕੁਝ ਰੁਪਏ ਬਣ ਗਏ ਆ।
10,000 ਰੁਪਏ ਬਣ ਗਿਆ ਵਾ?
ਭਾਜੀ, ਫੇਰ 6 ਮਹੀਨੇ ਦੇਣੇ, ਫੇਰ ਇਦਾਂ ਹੀ ਤੁਹਾਨੂੰ ਪਤਾ ਹੋਣਾ। ਤੇ ਮੈਨੂੰ ਪੈਸਿਆਂ ਦੀ ਜ਼ਰੂਰਤ ਵੀ ਆ।
ਤੂੰ ਅੱਗੇ ਭਰਾ ਭੱਜ ਲੱਗਿਆ, ਕਣਕ ਆਉਣ ਵਾਲੀ, ਦੇ ਦਾਂਗੇ ਪੈਸੇ।
ਵੱਡੇ ਭਾਜੀ, ਕਣਕ ਤੇ ਆਉਣ ਵਾਲੀ ਆ, ਮੇਰਾ ਬਣ ਡਿਆ ਬਾਹਰ ਦਾ ਕੰਮ। ਮੈਂ ਜਾਣਾ ਵਾ ਬਾਹਰ। ਸੱਚੀ ਗੱਲ ਦੱਸਾਂ, ਚਲੋ ਕਿਸੇ ਨਾਲ ਗਲਤ ਨਹੀਂ ਕੀਤੀ, ਤੁਹਾਡੇ ਨਾਲ ਕੀਤੀ, ਤੁਸੀਂ ਆਪਣੇ ਸੱਜਣ ਹੀ ਹੋ।
ਹਾਂ, ਹਾਂ।
ਤੁਹਾਨੂੰ ਕਦੀ ਮੋੜਿਆ ਵੀ ਨਹੀਂ ਸ਼ਬਦੇ ਤੋਂ। ਤੇ ਮੈਂ ਡੌਂਕੀ ਲਾ ਕੇ ਜਾਣਾ ਵਾ ਅਮਰੀਕਾ, ਨਾਲੇ ਆ ਰੇਹੜੀ ਦਾ ਕੋਈ ਗਾਹਕ ਹੋਊ, ਉਹ ਵੀ ਦੱਸਿਓ ਮੈਨੂੰ।
ਗੁਰਮੁਖ, ਸਬਜ਼ੀ।
ਸਤਿ ਸ਼੍ਰੀ ਅਕਾਲ ਭੈਣ ਜੀ।
ਸਤਿ ਸ਼੍ਰੀ ਅਕਾਲ। ਸਬਜ਼ੀ ਪਾ ਦੇ ਮਨੇ, ਕੀ ਖਾਣਾ ਹੈ ਰਾਤ ਨੂੰ?
ਕਦੋਂ ਦੇ ਆਏ ਭੈਣ ਤੁਸੀਂ?
ਮੈਂ ਥੋੜੇ ਦਿਨ ਹੀ ਹੋਏ ਆ ਇਹਨੂੰ। ਕਿਹੜੀ ਸਬਜ਼ੀ ਖਾਣੀ, ਕੀ?
ਗੋਭੀ ਕਰ ਲਓ। ਤੇ ਉਹ ਆ ਵੇਚ ਦੇਣੀ ਆ?
ਗੋਭੀ ਪਾ ਦੇ।
ਹਾਂਜੀ, ਇਹ ਰੇਹੜੀ ਵੇਚ ਦੇਣੀ ਭਾਜੀ।
ਉਹਦਾ ਫਾਇਦਾ ਹੈਗਾ ਕੰਮ ਚ ਕਿ ਨਹੀਂ?
ਫਾਇਦਾ ਤੇ ਭਾਜੀ ਬੜਾ ਵਾ।
ਹਾਂ।
ਪਰ ਹੁਣ ਤੁਹਾਨੂੰ ਪਤਾ ਕਦੋਂ ਦਾ ਇਹੋ ਹੀ ਕੰਮ ਕਰਨ, ਇੱਕੋ ਕੰਮ ਦੇ ਹੋਰਾ ਮਗਰ ਪੈ ਰਹਿਣਾ, ਇਹ ਵੀ ਕੋਈ ਦੁਨੀਆ ਦੇ ਦੀਨ ਨਜ਼ਾਰੇ ਵੇਖੀ ਜਾ ਕੇ।
ਇੰਨੇ ਪੈਸੇ ਕਿੱਥੋਂ ਕੀਤੇ ਈ ਓ?
ਪੈਸੇ ਭਾਜੀ ਆਪਣੇ ਰਿਸ਼ਤੇਦਾਰ ਸਾਰੇ ਢੁਕਦੇ ਆ। ਆ ਵੀ ਕੰਮ ਆਪਣੇ ਕੋਲ, ਮੈਂ 15-16 ਲੱਖ ਰੁਪਇਆ ਮੈਂ ਜੋੜਿਆ ਆਪਣਾ, ਕੋ ਆਪਣੇ ਸਾਲੇ ਨੂੰ ਕਿਹਾ ਵਾ।
ਇੰਨੇ ਜੋੜ ਲਏ ਪੈਸੇ ਤੂੰ?
ਉਹ ਇਦਾਂ ਹੀ ਆ, ਤੁਹਾਨੂੰ ਪਤਾ ਫਿਰ 2-2.5 ਹਜ਼ਾਰ ਤਿੰਨ ਰੋਜ਼ ਦੀ ਦਿਹਾੜੀ ਵੀ ਪੈਂਦੀ ਆ।
ਇੱਥੋਂ ਪੈ ਜਾਂਦੀ ਇੰਨੀ?
ਭਾਜੀ ਭਾਈ ਦਾ ਵਾ ਕੰਮ, ਤੁਹਾਨੂੰ ਪਤਾ ਮਿਹਨਤ ਚ ਤੇਰੀ ਕਰੀ ਦੀ ਆ। ਉੱਠੀ ਦਾ ਵੀ ਛੜੇ 2 ਵਜੇ ਨਾ।
ਆ ਠੀਕ ਆ।
ਤੇ ਜੀਜਾ ਮੇਰਾ ਮੁਲਾਜ਼ਮ ਆ, ਉਹਨੇ ਕੋ ਕਿਹਾ ਉਹ ਬਾਹਰ ਬੂਰ ਮੁੰਡੇ ਹੈਗੇ ਮੇਰੇ ਯਾਰ ਦੋਸਤ, ਉਹਨਾਂ ਨੇ ਮੈਨੂੰ ਪੈਸੇ ਭਾਜੀ ਪਾ ਦੇਣੇ ਆ, ਤੇ ਤੁਸੀਂ ਵੀ ਕਰ ਦਿਓ ਧੰਨਵਾਦ, ਕੋਈ ਗੱਲ ਨਹੀਂ।
ਹਾਂ ਹਾਂ। ਕੋਈ ਨਹੀਂ ਕਰ ਦਿੰਦੇ ਆ ਤੇ ਫਿਰ ਜੇ ਇੰਨੇ ਪੈਸੇ ਪਾ ਦੇ ਯਾਰ, ਮੇਰੇ ਨਾਲ ਸੌਦਾ ਬਾਹਰ, ਫਿਰ ਮੈਂ ਵੀ ਆਹ ਕੰਮ ਕਰਨ ਡਿਆ ਵਾਂ।
ਵੇਖ ਲਓ ਭਾਜੀ, ਇਦਾਂ ਤੁਸੀਂ ਮਜ਼ਾਕ ਤਾਂ ਨਹੀਂ ਕਰਦੇ ਕਿਤੇ ਮੈਨੂੰ?
ਮਜ਼ਾਕ ਕਰਦੇ, ਤੈਨੂੰ ਪਤਾ ਹੀ ਆ ਇੰਨਾ ਪੜ੍ਹ ਲਿਖ ਕੇ ਨੌਕਰੀ ਤੇ ਕੋਈ ਮਿਲਦੀ ਨਹੀਂ ਆ, ਤੇ ਜੇ ਇੰਨੀ ਦਿਹਾੜੀ ਚ ਪੈਂਦੀ ਤੇ ਮੈਂ ਫਿਰ ਆਹ ਕੰਮ ਕਰ ਲੂੰ, ਫਿਰ ਕੀ ਆ।
ਇਹ ਦਿਹਾੜੀ ਵੱਲੋਂ ਤਾਂ ਨਹੀਂ ਜੇ ਭਾਜੀ ਕੋਈ ਕਮੀ ਹੈ, ਮੈਂ ਤੁਹਾਨੂੰ ਝੂਠ ਬੋਲਣਾ।
ਹਾਂ।
ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਭੈਣ ਜੀ।
ਗੁਰਮੁਖ ਗੋਭੀ ਤੋੜ।
ਭਾਬੀ ਲੈ ਲਓ ਫਿਰ ਸਬਜ਼ੀ, ਕੱਲ ਤੋਂ ਫਿਰ ਮੈਂ ਵੇਚਿਆ ਕਰਨੀ ਆ।
ਤੁਸੀਂ ਵੇਚਿਆ ਕਰਨੀ ਆ?
ਤੇ ਭਾਬੀ ਕਹਿੰਦੇ ਦਿਹਾੜੀ ਚੰਗੀ ਪੈਂਦੀ ਤੇ ਫਿਰ ਵੇਚ ਲਿਆ ਕਰਾਂਗੇ, ਫਿਰ ਕੀ ਆ।
ਅੱਛਾ, ਇਹੋ ਕੰਮ ਰਹਿ ਗਿਆ ਸੀ ਬਾਕੀ ਕਰਨ ਵਾਲਾ ਫਿਰ। ਆ ਭਾਜੀ ਪਾਓ ਸਬਜ਼ੀ।
ਤੇ ਜੋਤੀ, ਇਹ ਸਬਜ਼ੀ ਅਗਲੇ ਜੱਟ ਹੀ ਬੀਜਦੇ ਨੇ, ਵੇਚ ਲੈਣਗੇ ਤਾਂ ਉੱਥੇ ਕੀ ਆ?
ਕੰਮ।
ਹਰੇ ਮਟਰ ਪਾਇਓ ਭਾਜੀ। ਆ ਗੋਭੀ ਨਹੀਂ ਲੈਣੀ ਮੈਂ। ਇਹਨੂੰ ਕੌਣ ਪੁੱਛਣ ਡਿਆ ਵਾ?
ਨਹੀਂ, ਗੋਭੀ ਮੈਂ ਉਹਨੂੰ ਕਿਹਾ ਵਾ, ਮੈਂ ਘਰ ਲੈ ਕੇ ਜਾਣੀ ਆ।
ਤੁਹਾਡੀ ਭੈਣੇ ਆਪਣੀ ਸਲਾਹ ਬਣਦੀ, ਮੈਨੂੰ ਤੁਹਾਡੀ ਸਮਝ ਲੱਗਦੀ।
ਅੱਛਾ, ਤੁਸੀਂ ਗੋਭੀ ਖਾਣੀ ਆ?
ਕਿਉਂ, ਅਸੀਂ ਗੋਭੀ ਨਹੀਂ ਖਾ ਸਕਦੇ?
ਇਹਨੂੰ ਤੁਹਾਨੂੰ ਕੁੱਤੇ ਵੀ ਨਹੀਂ ਪੁੱਛਣ ਡਿਆ। ਉਹ ਏਦਾਂ ਕਰੋ ਤੁਸੀਂ, ਉਹ ਮਟਰ ਹਰੇ ਪਾਓ, ਗੋਭੀ ਬਾਅਦ ਚ ਪਾ ਦਿਓ।
ਮਟਰ ਪਾ ਦਿੰਨੇ ਆ, ਸਬਜ਼ੀ ਦੀ ਨਾ ਬੇਅਦਬੀ ਕਰੋ ਜੀ, ਇਹ ਮੇਰੀ ਰੋਟੀ ਆ, ਇਹਦੇ ਸਿਰੋਂ ਮੈਂ 3-4 ਹਜ਼ਾਰ ਦਿਹਾੜੀ ਪਾਉਣਾ, ਤੁਸੀਂ ਇਹਨੂੰ ਨਾ ਇਹਦੀ ਨਾ ਬੇਅਦਬੀ ਕਰੋ।
ਆਹੋ ਭਾਜੀ।
ਉਹ ਨਹੀਂ ਭਰਾ, ਇਹਨਾਂ ਫਿਰ ਚੰਗੀਆਂ ਚੀਜ਼ਾਂ ਖਾਣੀਆਂ ਹੁੰਦੀਆਂ, ਇਹਨਾਂ ਖੁੰਬਾਂ ਖੰਬਾਂ ਖਾਣੀਆਂ ਹੁੰਦੀਆਂ, ਗੋਭੀ ਫਿਰ ਸਸਤੀ ਹੋਈ, ਫਿਰ ਆਪਾਂ ਖਾਣੀ
ਮੇਰਾ ਵੀ ਰਿਜ਼ਕ ਵਾ ਨਾ।
ਆਹੋ, ਅਸੀਂ ਤੇ ਖੁੰਬਾ ਖਾਂਦੇ ਆ ਭਾਜੀ, ਇਹ ਕਿਹੜੀ
ਪੈਂਦੀ।
ਨਹੀਂ, ਇਹ ਮੇਰਾ ਸ਼ਿਕੂ ਆ, ਜਿਹਦੀ ਕੋਠੀ ਕੀ ਆਂਦੇ ਹੁੰਦੇ, ਦਾਣਿਆਂ ਦੇ ਕਮਲੇ ਵੀ ਸਿਆਣੇ।
ਗੱਲ ਆ।
ਗੁਰਮੁਖ ਆ, ਕੋਈ ਗੱਲ ਨੀ, ਮੰਨਾ ਪੈਸੇ ਦੇ ਦਿੰਦਾ ਵਾ। ਗੋਭੀ ਤੈਨੂੰ ਕਿਹਾ ਗੋਭੀ ਪਾ ਦੇ।
ਲਓ ਜੀ, ਮੈਂ ਗੋਭੀ ਪਾ ਦੇਣਾ, ਪਰ ਹੁਣ ਬਕਾਏ ਦਾ ਨਾ ਭੁੱਲਿਓ, ਤੁਹਾਡਾ ਧੰਨਵਾਦ ਜੀ।
ਉਹ ਭਰਾ,
ਤੇ ਬਕਾਇਆ ਪਿੰਡ ਦਾ ਨਹੀਂ ਛੱਡ ਚੱਲੇ, ਜਦੋਂ ਮੇਰੇ ਵੀਰ ਦਾ ਕੰਮ ਠੀਕ ਹੋ ਗਿਆ ਪੈਸੇ ਤੈਨੂੰ ਦੇ ਹੀ ਦਊਗਾ।
ਉਹ ਭੈਣ ਤੂੰ ਖੱਪ ਯਾਰ, ਮੈਂ ਕਰ ਲੈਣਾ ਗੱਲ, ਕੋਈ ਨਹੀਂ।
ਭੈਣੇ 10-11 ਹਜ਼ਾਰ ਰੁਪਈਆ ਬਣ ਗਿਆ, ਮੈਂ ਕੀ ਕਰਾਂ?
ਉਸਤਾਦ ਯਾਰ ਮੈਂ ਦਊਂਗਾ ਪੈਸੇ, ਤੂੰ ਕੁੜੀਆਂ ਕੋਲ ਪੁੱਛਦਾ ਪੈਸੇ।
ਠੀਕ ਆ ਭਾਜੀ,
ਬਾਕੀ ਮੇਰਾ ਇੰਨਾ ਮਾਰ ਸਕਦਾ, ਕੋਈ ਗੱਲ ਨਹੀਂ।
ਕਰ ਲਓ, ਕੋਈ ਨਹੀਂ, ਦੱਸ ਦਿਓ ਜਦੋਂ ਤੁਹਾਡਾ ਮਨ ਬਣੂਗਾ, ਘਰੇ ਭਰਜਾਈ ਹੋਣਾ ਨਾਲ ਸਾਡਾ ਸਲਾਹ ਮਸ਼ਵਰਾ ਕਰਕੇ ਮੈਨੂੰ ਦੱਸ ਦਿਓ।
ਭਾਜੀ ਇਹਨਾਂ ਨੇ ਰੇੜੀ ਰੂੜੀ ਖਰੀਦਣੀ ਆ ਵੀ ਮਾਰੀ ਜਾਂਦੇ, ਤੇ ਹਰੇ ਮਟਰ ਕਰੋ ਕਿਲੋ ਤੇ ਉਹ ਖੁੰਬਾ ਕਰ ਦਿਓ, ਅੱਧਾ ਕਿਲੋ ਕਰ ਦਿਓ ਬਹੁਤ।
ਲਓ ਜੀ,
ਤੂੰ ਪਹਿਲਾਂ ਭਾਬੀ ਨੂੰ ਦੇ ਲੈ ਸਬਜ਼ੀ ਤੇ ਮੁੜ ਕੇ ਮੈਂ ਕਰਦਾ ਗੱਲ ਤੇਰੇ ਨਾਲ।
ਹੋਰ ਖੀਰੇ ਖੂਰੇ ਕੋਈ ਜੀ?
ਕਿਹਨੂੰ ਕਰ ਦਿਓ ਥੋੜੇ ਜਿਹੇ, ਮੈਂ ਤੇ ਮੇਰਾ ਮੁੰਡਾ ਹੀ ਆ ਬਸ, ਅਸੀਂ ਦੋਵਾਂ ਨੇ ਲੈਣੇ ਆ। ਖਾਣੇ ਵੀ ਮਾਂ ਪੁੱਤ ਨਹੀਂ ਆ ਤੇ ਅਸੀਂ ਕਦੋਂ ਮਾੜੀ ਸਬਜ਼ੀ ਖਾਈਏ, ਵਧੀਆ ਵਧੀਆ ਖਾਵਾਂਗੇ।
ਆਹੋ ਭਾਬੀ, ਚਾਹੀਦਾ ਸਲਾਦ ਕੇ।
ਆਹੋ ਤੇ ਕੋਲ ਹੈਗੇ ਆ ਤੇ ਖਾਣਾ ਹੀ ਆ।
ਤੇ ਭਾਬੀ ਮੈਂ ਕਿਹੜਾ ਖੋਹਣ ਡਿਆ, ਤੂੰ ਲੈ ਕੇ ਜਾ ਹਾਂ ਤੂੰ।
ਹੋਰ ਕੀ ਜੇ?
ਤੇ ਚੱਲਣੀ ਆ ਭਾਜੀ, ਮੈਂ ਕਿਹੜਾ ਤੁਹਾਨੂੰ ਕਹਿਣ ਡਈ ਆ ਕੁਛ। ਤੁਸੀਂ ਕਰ ਲਓ ਸੌਦਾ ਜਿਹੜਾ ਮਾਰਨ ਦੇ ਮਾਰ ਲਓ, ਮੈਂ ਕਿਹੜਾ ਵਿੱਚ ਰੰਗ ਤੇ ਭੰਗ ਪਾਉਣ ਡਈ ਆ।
ਹੂੰ। ਮੈਂ ਭਾਬੀ ਤੂੰ ਫੇਰ ਗੱਲਾਂ ਕਰੀ ਜਾਣੀਆਂ, ਮੈਂ ਬਾਅਦ ਚ ਮਾਰ ਲੈਣਾ ਵਾ।
ਕਰ ਲਓ ਭਾਜੀ ਗੱਲਬਾਤ ਇਹਨਾਂ ਨਾਲ ਜਿਹੜੀ ਕਰਨੀ ਆ, ਮੈਂ ਤੁਹਾਡੇ ਨਾਲ ਪੈਸੇ ਦਾ ਹਿਸਾਬ ਸੁਭ ਕਰਨਾ ਬਾਅਦ ਚ ਕਰ ਲੈਣੀ, ਕੋਈ ਗੱਲ ਨਹੀਂ।
ਠੀਕ ਆ ਜੀ,
ਕਰੋ ਤੁਸੀਂ ਗੱਲਾਂ ਬਾਤਾਂ।
ਚੱਲ ਭਾਬੀ ਤੂੰ ਘਰ ਨੂੰ ਜਾ ਫੇਰ, ਮੈਂ ਕਰ ਲੈਣਾ।
ਨਹੀਂ, ਮੈਂ ਆਪਣੇ ਘਰ ਚੱਲੀ ਭਾਜੀ।
ਚਲੋ ਕੋਈ ਗੱਲ ਨਹੀਂ, ਕੋਈ ਹੁੰਦੀ ਆ ਆਪੋ ਆਪਣੀ ਹਿਸਾਬ ਕਿਤਾਬ।
ਯਾਰ, ਇਹਨਾਂ ਕੋਲ ਚਾਰ ਪੈਸੇ ਹੈਗੇ ਆ, ਇਹਨਾਂ ਨੂੰ ਆਉਂਦੀਆਂ ਗੱਲਾਂ। ਹੁਣ ਅਸੀਂ ਤੇ ਕੰਮ ਕਰਨਾ ਹੀ ਕੋਈ ਨਾ ਕੋਈ।
ਇਹ ਮੰਨਿਆ, ਤੂੰ ਉਹਦੇ ਸਾਹਮਣੇ ਕਿਉਂ ਡਿਆ ਪੁੱਛਣ ਸੌਦਾ ਮੰਡ? ਤੈਨੂੰ ਪਤਾ ਸ਼ਰੀਕ ਸਾਰੇ ਕੰਮ ਕਰਦਾ ਇੱਕ ਸਿਰੇ ਲਾ, ਤੇਰੇ ਕੰਮ 'ਚ ਕੋਈ ਰਾਜੀ ਆ ਵੀ ਕੋਈ ਕੰਮ ਕਰੇ?
ਭੈਣ, ਮਿਹਨਤ ਕਰਨ ਦਾ ਕੋਈ ਡਰ ਵਾ ਕੋਈ?
ਮਿਹਨਤ ਦਾ ਨਹੀਂ ਡਰ, ਪਰ ਉਹਨੂੰ ਜੈਲਸੀ ਪੂਰੀ ਆ ਵੀ ਕੋਈ ਕੰਮ ਨਾ ਕਰ ਲੇ।
ਉਹਦਾ ਨਾਲ ਦਾ ਹੁਣ NRI ਆ, ਉਹਦਾ ਮੁਕਾਬਲਾ ਤੁਸੀਂ ਕਰ ਸਕਦੇ ਭਰਾ?
ਤਗੜੀ ਹੋ, ਆਪਣੇ ਘਰ ਦੇ ਨਹੀਂ ਨਾ ਕਿਸੇ ਨੂੰ ਜਾਂਦੀ, ਆਪ ਹੀ ਅਸੀਂ ਖਾਂਦੇ ਨਾ ਮਿਹਨਤ ਵੱਡੀ ਪੈਸੇ ਵਾਲੀ।
ਉਹਨੂੰ ਤਾਂ ਆਉਂਦੇ ਬਾਹਰੋਂ ਵਾਧੂ।
ਆਹੋ ਭੈਣ, ਤਾਂ ਹੀ ਸੌਦਾ।
ਖੁੰਬਾਂ ਖਾਵੇ, ਲਸਣ ਖਾਵੇ, ਤੁਸੀਂ ਆਪਣਾ ਟਾਈਮ ਪਾਸ ਕਰੋ ਭਰਾ।
ਇਹਦੇ ਨਾਲ ਮੂੰਹ ਲੱਗਿਆ ਕਰ।
ਚੱਲ।
ਬਾਕੀ ਕੋਈ ਗੱਲ ਨਹੀਂ, ਜੇ ਤੇਰਾ ਮਨ ਹੋਊਗਾ ਤੇ ਰੁਪਈਆ ਤੇਰਾ 3-4 ਹਜ਼ਾਰ ਇੱਥੇ ਦਿਹਾੜੀ ਤੈਨੂੰ ਤਰੀਕੇ ਸਾਰੇ ਦੱਸ ਦਾਂਗੇ ਭਰਾ ਕੰਮ ਕਰਨ ਦੇ।
ਕੋਈ ਨਹੀਂ।
ਤੁਹਾਡੇ ਨਾਲ ਪੁਰਾਣੀ ਸਾਂਝ ਆ ਆਪਣੀ ਫਿਰ ਵੀ।
ਕਿੰਨੇ ਕੁ ਵਟਣੀ ਫਿਰ ਵੀ?
ਇਹ ਭਾਜੀ ਮੈਂ ਲਿਆਂਦੀ ਉਦੋਂ ਬਣਵਾਈ ਸੀ ਭਾਈ ਕੀ ਤਲਵੰਡੀ ਤੋਂ ਇਹ ਗੱਡੀ।
ਹਾਂ ਹਾਂ।
42,000 ਰੁਪਈਆ ਖਰਚਾ ਆਇਆ ਵਾ ਤੇ ਕੋਈ ਨਹੀਂ, ਤੁਸੀਂ ਆਪਣੇ ਹੋ।
ਨਹੀਂ, ਹੁਣ ਤੇ ਚੱਲੀ ਵੀ ਆ ਸੈਕਿੰਡ।
ਚਲੋ।
ਹਾਂ।
35,000 ਰੁਪਈਆ ਤੁਹਾਡੇ ਕੋਲ ਲੈ ਲਾਂਗੇ ਤੇ ਬਾਕੀ ਤੁਹਾਡੇ ਪਾ ਲਾ ਕੇ 45 ਹੋ ਜਾਣਾ ਸਬਜ਼ੀ ਵਾਲੇ ਪਾ ਕੇ। ਉਹ ਤੇ ਮੈਂ ਵਿੱਚੇ ਗਿਣਨੇ ਆ, ਭਾਵੇਂ ਤੁਸੀਂ ਕਹੋ ਭਾਵੇਂ ਨਾ।
ਜੇ ਤੇਰੇ ਕੋਲ ਪੈਸੇ ਹੋ ਹੀ ਗਏ ਆ ਥੋੜੇ ਬਹੁਤੇ, ਮੈਂ ਤੈਨੂੰ ਦੇ ਦੇਣਾ, ਬਾਕੀ ਕੋਈ ਗੱਲ ਨੀ, ਮੈਂ ਬਾਅਦ ਚ ਦੇ ਦੂੰਗਾ ਤੇਰੇ ਪਰਿਵਾਰ ਨੂੰ।
ਪਰ ਹੁਣ ਤੁਹਾਨੂੰ ਪਤਾ ਮੈਨੂੰ ਵੀ ਬੜੀ ਜ਼ਰੂਰਤ ਵਾ ਪੈਸਿਆਂ ਦੀ। ਤੁਸੀਂ ਸਿਆਣੇ ਜੋ, 37 ਲੱਖ ਰੁਪਈਆ ਮੰਗਿਆ ਏਜੰਟ ਸਾਹਿਬ ਨੇ ਤੇ ਇਦਾਂ ਹੀ ਮੈਂ ਵੀ ਆਪਣੇ ਇਕੱਠੇ, ਮੈਂ ਸਾਰਿਆਂ ਕੋਲ ਪੈਸੇ ਇਕੱਠੇ ਕਰਨ ਡਿਆ ਜੇ ਹੁਣ। ਪਿੰਡੋਂ ਮੇਰੀਆਂ ਪੇਮੈਂਟਾਂ ਬਹੁਤ ਬਣੀਆਂ ਵਾ। ਆ ਮੇਰਾ ਹੁਣ ਕੋਈ 5-6 ਲੱਖ ਰੁਪਈਆ ਸਮਾਈ ਤੇ ਮੇਰਾ ਇਕੱਠਾ ਹੋ ਜਾਣਾ ਵਾ। ਇਹ ਵੀ ਮੈਂ ਕਰਨਾ ਵਾ, ਤੁਹਾਨੂੰ ਪਤਾ ਹੀ ਆ।
ਕੋਈ ਨਹੀਂ, ਮੈਂ ਕਰਦਾ ਫਿਰ ਘਰ ਦੇ ਨਾਲ ਗੱਲ।
ਕਰਕੇ ਤੇ ਕੋਈ ਠੀਕ ਆ।
ਮੈਂ ਲੈ ਲੈਣੀ, ਕੋਈ ਨਹੀਂ। ਬਾਕੀ ਤੇ ਸਬਜ਼ੀ ਦੇ ਵੀ ਦੇਣਾ ਪੈਸੇ।
ਹਾਂ, ਪੈਸੇ ਮੈਂ ਨਗਦ ਲੈਣੇ ਆ।
ਦੇ ਦੂੰਗਾ ਭਰਾ, ਨਗਦੀ ਦੇ ਦੂੰਗਾ।
ਪਿਆਰ ਮੁਹੱਬਤ ਆਪਣੀ ਜਗ੍ਹਾ ਤੇ ਮਾਇਆ ਆਪਣੀ ਜਗ੍ਹਾ।
ਉਹ ਤਾਂ ਹੈ ਹੀ ਆ।
ਪਿਆਰ ਤੇ ਵਪਾਰ ਚ ਕੋਈ ਤੁਹਾਨੂੰ ਪਤਾ ਚੱਲਦਾ ਨਹੀਂ ਜੀ।
ਠੀਕ ਹੈ, ਚੱਲ ਠੀਕ ਹੈ ਫਿਰ।
ਹੋਰ ਸੁਣਾਓ, ਠੀਕ ਠਾਕ ਨਾ?
ਹਾਂ, ਵਧੀਆ ਵਧੀਆ।
ਚੰਗਾ ਭਾਜੀ, ਸਤਿ ਸ੍ਰੀ ਅਕਾਲ।
ਚਲੋ, ਅੱਜ ਤੇ ਭਾਵੇਂ ਚਾਹ ਚੂਹ ਸਾਨੂੰ ਮਿਲ ਹੀ ਜਾਏ ਬਣੀ।
ਆਹੋ, ਜੋਤੀ ਨੇ ਬਣਾ ਹੀ ਲੈਣੀ ਆ ਜਾਂਦਿਆਂ ਨੂੰ।
ਆਏ ਹਾਏ, ਇਹ ਕਿੱਥੋਂ ਆ ਗਈ?
ਮਨਪ੍ਰੀਤ।
ਹਾਂਜੀ।
ਵਧਾਈ ਹੋਵੇ ਤੈਨੂੰ ਬਹੁਤੀ ਬਹੁਤੀ।
ਕਾਹਦੀ?
ਮੈਂ ਸੁਣਿਆ ਤੁਸੀਂ ਗੱਡੀ ਲੱਗੇ ਜੇ ਲੈਣ।
ਗੱਡੀ? ਅਸੀਂ ਨਹੀਂ ਉਹਦਾ ਸਲਾਹ ਕੀਤੀ ਅਜੇ।
ਨਾਲੇ ਤੁਹਾਨੂੰ ਸੁੱਖ ਹੋਏ ਨਾ, ਘਰ ਦੀ ਸਬਜ਼ੀ ਹੋਣੀ ਤੁਹਾਡੀ, ਵੰਨ ਸਵੰਨੀ ਸਬਜ਼ੀ ਬਣਾ ਬਣਾ ਖਾਇਆ ਕਰੋ ਤੇ ਨਾਲੇ ਇਦਾਂ ਕਰਿਓ, ਨਾਲੇ ਵੇਚਿਆ ਕਰੋ ਲੋਕਾਂ ਨੂੰ।
ਕਹਿਣ ਦਾ
ਗੱਡੀ, ਸਬਜ਼ੀ ਵਾਲੀ ਗੱਡੀ ਨਹੀਂ ਹੁੰਦੀ ਜਿਹੜੀ, ਜਿਹਦੇ ਚੋਂ ਸਬਜ਼ੀ ਸਬਜ਼ੀ ਵੇਚਦੇ ਆ।
ਰੇਹੜੀ। ਹਾਂਜੀ।
ਉਹ ਵਾਲੀ।
ਅੱਛਾ, ਕਿੰਨੇ ਕਿਹਾ?
ਏਦਾਂ ਹੀ ਪਤਾ ਲੱਗ ਗਿਆ ਕਿ ਬਸ ਉੱਥੇ ਡਏ ਸੀ, ਮੈਂ ਸਬਜ਼ੀ ਡਈ ਸੀ ਖਰੀਦਣ, ਉਦੋਂ ਡਏ ਸੀ ਮੰਨਾ ਭਾਜੀ ਗੱਲਾਂ ਕਰਨ।
ਮਨਪ੍ਰੀਤ ਮੈਨੂੰ ਲੱਗਦਾ ਐਵੇਂ ਕੋਲੋਂ ਗੱਲਾਂ ਮਾਰੀ ਜਾਂਦੀ ਆ।
ਕਿਤੇ ਗਲਤ ਨਹੀਂ ਕਰਦੇ ਸੁਣ ਲਿਆ?
ਪਤਾ ਨਹੀਂ, ਗੱਲਾਂ ਗੁੱਲਾਂ ਕਰਨ ਡੇ ਸੀ, ਸੌਦਾ ਮਾਰਨ ਡੇ ਸੀ, ਕਹਿਣ ਡੇ ਸੀ ਗੱਡੀ ਖਰੀਦਣੀ ਆ, ਹੁਣ ਇਹੋ ਕੰਮ ਰਹਿ ਗਿਆ ਸੀ, ਇਹੋ ਕੰਮ ਕਹਿੰਦੇ ਹੁਣ ਕਰਿਆ ਕਰਨਾ ਵਾ।
ਤੇ ਲੈ ਫਿਰ ਕੀ ਆ, ਮਿਹਨਤ ਵਾ ਉਹ, ਜੇ ਕਰ ਵੀ ਲੈਣਗੇ ਤੇ ਉਹਦੇ ਚ ਕੀ ਆ?
ਮਿਹਨਤ ਵਾ, ਕੋਈ ਚੱਜ ਦਾ ਕੰਮ ਨਹੀਂ ਲੱਭਦਾ ਤੁਹਾਨੂੰ ਕਰਨ ਵਾਲਾ?
ਇਹਦੇ ਵਿੱਚ
ਇੰਨੇ ਤੁਸੀਂ ਪੜ੍ਹੇ ਲਿਖੇ ਹੋ, ਪੜ੍ਹ ਲਿਖ ਕੇ ਸਵਾਹ ਵਿੱਚ ਹੀ ਪਾਉਣੀ ਹੈ ਪੜ੍ਹਾਈ ਆਪਣੀ, ਜਦੋਂ ਇਹੋ ਕੰਮ ਕਰਨੇ ਆ ਤੇ।
ਤੇ ਮਿਹਨਤ ਚ ਕਾਹਦਾ ਡਰ ਆ ਜੋਤੀ? ਇੱਕ ਗੱਲ ਆ, ਕੋਈ ਵੀ ਕੰਮ ਹੋਏ, ਕੋਈ ਨਿੱਕਾ ਵੱਡਾ ਥੋੜੀ ਕੰਮ ਹੁੰਦਾ ਵਾ।
ਹਾਏ ਹਾਏ ਦੀਦੀ, ਦੁਨੀਆ ਤੇ ਕਿਸੇ ਪਾਸੇ ਟਿਕਣ ਹੀ ਨਹੀਂ ਦੇਣ ਡਈ। ਜੇ ਹੁਣ ਕਨਵੈਂਸਿੰਗ ਤੇ ਡਿਊਟੀ ਲੱਗੀ ਆ, ਉਹ ਵੀ ਜੋਤੀ ਵਰਗੀਆਂ ਭੈਣਾਂ ਕਹਿ ਦਿੰਦੀਆਂ ਵਾ, ਇਹ ਤੇ ਵਿਹਲੀਆਂ ਤੁਰੀਆਂ ਵਾ ਨਿਆਣੇ ਕਹਿਣ। ਹੁਣ ਜੋ ਡਿਊਟੀ ਲੱਗੀ ਉਹੀ ਕਰਨੀ ਆ, ਸਾਨੂੰ ਤੇ ਕੁਝ ਕਰਨ ਹੀ ਨਹੀਂ ਦਿੰਦੇ।
ਮਨਪ੍ਰੀਤ, ਕੋਈ ਗੱਲ ਨਹੀਂ, ਬੋਲਦੇ ਰਹਿਣ ਦੇ ਜਿਹੜਾ ਬੋਲਦਾ ਵਾ। ਅਸੀਂ ਐਵੇਂ ਸਿਰਦਰਦੀ।
ਨਹੀਂ, ਸਾਨੂੰ ਤੇ ਇਹ ਨਹੀਂ ਸਮਝ ਲੱਗਣ ਡਈ, ਅਸੀਂ ਪੜ੍ਹ ਲਿਖ ਕੇ ਗਏ ਆ ਕਿ ਫਾਹ ਪਾ ਲਿਆ ਵਾ ਆਪਣੇ ਗਲ।
ਫਾਹ ਪਾ ਲਿਆ। ਪੜ੍ਹੇ ਲਿਖ ਕੇ ਚੱਜ ਦਾ ਕੰਮ ਕਰੇ। ਹੁਣ ਮੰਨਾ ਕਿੰਨਾ ਪੜ੍ਹਿਆ ਵਾ, ਉਹਨੇ ਇਹੋ ਹੀ ਕੰਮ ਕਰਨਾ ਵਾ?
ਤੇ ਹੁਣ ਦੀਦੀ ਜਦੋਂ ਸਰਕਾਰ ਨੌਕਰੀ ਨਹੀਂ ਦਿੰਦੀ ਤੇ ਕੀ ਕਰ ਲਈਏ ਫਿਰ?
ਮੇਰੀ ਗੱਲ ਸੁਣ, ਜੇ ਮੰਨੇ ਭਾਜੀ ਨੇ ਕੋਈ ਕੰਮ ਕਰਨ ਡਿਆ ਹੋਊਗਾ, ਸੋਚ ਸਮਝ ਕੇ ਕਰਨ ਡਿਆ ਹੋਊਗਾ।
ਨਾਲੇ ਕਈ ਵਾਰੀ ਏਦਾਂ ਹੁੰਦਾ ਵਾ ਵੀ ਗੱਲ ਹੀ ਕੀਤੀ ਹੁੰਦੀ ਆ।
ਪੜ੍ਹ ਲਿਖ ਕੇ ਨਾ ਤੁਹਾਡੀ ਜਿਹੜੀ ਸੋਚ ਤੇ ਨਾ ਪਰਦਾ ਪੈ ਗਿਆ ਵਾ, ਤੁਹਾਨੂੰ ਕੋਈ ਗੱਲ ਦੀ ਸਮਝ ਨਹੀਂ ਆਉਂਦੀ। ਹੁਣ ਵੇਖੋ ਨਾ, ਇੰਨਾ ਪੜ੍ਹ ਲਿਖ ਕੇ ਇਹੋ ਕੰਮ ਕਰਨਾ ਵਾ, ਨਾਲ ਸਾਡੇ ਵੀ ਮੱਥੇ ਤੇ ਕਾਲਖ ਲਾਓਗੇ। ਲੋਕਾਂ ਨੇ ਕਹਿਣਾ ਲੈ ਇਹਦਾ ਭਰਾ ਤੇ ਅਮਰੀਕਾ, ਕੀ ਕਹਿੰਦੇ ਨਾ, ਅਮਰੀਕਾ ਬੈਠਾ ਜਾ ਕੇ, ਇਹ ਵੇ ਸਬਜ਼ੀਆਂ ਵੇਚਦਾ ਫਿਰਦਾ ਵਾ। ਕਿੰਨੀ ਬੇਇੱਜ਼ਤੀ ਵਾਲੀ ਗੱਲ ਆ, ਹੈਗੀ ਕਿ ਨਹੀਂ ਹੈਗੀ?
ਮੱਤ ਦੇ ਪਰਦੇ ਨਾ ਪੜ੍ਹ ਲਿਖ ਕੇ ਨਹੀਂ ਪੈਂਦੇ। ਤੁਹਾਡੇ ਵਰਗਿਆਂ ਦੇ ਬਾਹਰੋਂ ਜਦੋਂ ਪੈਸੇ ਆਉਂਦੇ ਆ ਨਾ ਡਾਲਰਾਂ ਦੇ, ਉਦੋਂ ਪਰਦੇ ਪੈਂਦੇ ਆ।
ਅੱਧਾ ਦਿਮਾਗ ਤੁਹਾਡਾ ਪੜ੍ਹਾਈ ਨੇ ਖਾ ਲਿਆ ਵਾ, ਤੁਹਾਨੂੰ ਸਮਝ ਕਿੱਥੇ ਲੱਗਣੀ ਕਿਸੇ ਗੱਲ ਦੀ? ਖੋਖੇ ਹੋ ਗਏ ਆ ਤੁਹਾਡੇ ਦਿਮਾਗ ਹੁਣ ਪੜ੍ਹ ਪੜ੍ਹ ਕੇ।
ਨਹੀਂ ਜੋਤੀ, ਮੇਰੀ ਗੱਲ ਸੁਣ, ਹੁਣ ਤੈਨੂੰ ਅਮਰੀਕਾ ਦਾ ਬੜਾ ਚੇਤਾ ਆਉਣ ਡਿਆ ਵਾ, ਤੇ ਜਦੋਂ ਅਸੀਂ ਟਿਊਸ਼ਨ ਫੀਸ ਮੰਗੀ ਉਦੋਂ ਤਾਂ ਤੈਨੂੰ ਅਮਰੀਕਾ ਦਾ ਚੇਤਾ ਨਹੀਂ ਆਉਂਦਾ। ਉਦੋਂ ਨਹੀਂ ਸ਼ਰਮ ਮਹਿਸੂਸ ਹੁੰਦੀ ਤੈਨੂੰ ਕਿ ਪੈਸੇ ਨਹੀਂ ਇਹਨਾਂ ਦੀ ਦਿੰਦੀ?
ਤੇ ਮੈਂ ਪਿੰਡ ਛੱਡ ਕੇ ਚਲ ਗਈ ਆ?
ਹੁਣ ਤੈਨੂੰ ਸ਼ਰਮ ਮਹਿਸੂਸ, ਜੋ ਮੰਨੇ ਭਾਜੀ ਨੇ ਤੈਨੂੰ ਕਰਨ ਡਿਆ ਤੇ ਤੈਨੂੰ ਸ਼ਰਮ ਮਹਿਸੂਸ ਹੋਣ ਡਈ ਆ। ਤੇ ਕੀ ਗੱਲ, ਪੈਸੇ ਦਿੰਦੇ ਤੈਨੂੰ ਸ਼ਰਮ ਮਹਿਸੂਸ ਕਿਉਂ ਹੁੰਦੀ ਆ?
ਸ਼ਰਮ ਮਹਿਸੂਸ ਹੁੰਦੀ ਆ, ਉਹ ਵੀ ਦੇ ਹੀ ਦੇਣੇ ਆ। ਤੇਰਾ ਨੱਕ ਵੱਢ ਹੀ ਦੇਣਾ ਕਿਸੇ ਦਿਨ, ਵੇਖੀਂ ਸਹੀ। ਦੇ ਕੇ ਵੱਢ ਹੀ ਦਵਾਂਗੀ, ਘੱਟ ਨਹੀਂ ਦਿੰਦੀ।
ਕੋਈ ਗੱਲ ਮੇਰੀ ਗੱਲ ਸੁਣ, ਕੋਈ ਗੱਲ ਨਹੀਂ, ਮੰਨਾ ਭਾਜੀ ਕਰਨ ਡਿਆ ਨਾ, ਤੇ ਤੁਹਾਨੂੰ ਕੀ ਇਹਦੇ ਵਿੱਚ ਗੱਲ 'ਚ ਤਕਲੀਫ ਆ? ਕੋਈ ਗੱਲ, ਜੋ ਵੀ ਉਹ ਕੰਮ ਕਰੇਗਾ, ਅਸੀਂ ਉਹਦੀ ਹਾਂ 'ਚ ਹਾਂ ਹੀ ਮਿਲਾਉਣੀ ਆ ਬਸ। ਕੰਮ ਕੋਈ ਛੋਟਾ ਵੱਡਾ ਨਹੀਂ ਹੁੰਦਾ।
ਮੈਨੂੰ ਕਹਿੰਦੇ ਸੀ ਕਿ ਆਹ ਵੇਚ ਕੇ ਨਾ ਕਿਸੇ ਨੂੰ ਦੇ ਦੋਗੇ ਤੇ ਕਿਤੇ ਬਾਹਰ ਲੈ ਲਈਏ ਕਿਤੇ ਜਗ੍ਹਾ, ਤੇ ਉੱਥੇ ਮਕਾਨ ਬਣਾਈਏ ਵਧੀਆ ਜਿਹਾ। ਮੈਂ ਕਿਹਾ, ਮੈਂ ਤਾਂ ਸ਼ਰੀਕੇ ਬਰਾਦਰੀ ਵਿੱਚ ਘਰ ਵਾ ਤੇ ਇੱਥੇ ਰਵਾਂਗੇ ਆਪਣੇ ਲਾਗੇ। ਮੈਨੂੰ ਨਹੀਂ ਪਤਾ ਕਿ ਇਹੋ ਕੰਮ ਤੁਸੀਂ ਕਰਨੇ ਸੀ। ਮੈਂ ਤਾਂ ਸੱਚੀ ਪਛਤਾਉਣ ਡਈ ਆ ਵੇਲੇ ਘੜੀ ਨੂੰ।
ਤੇ ਹੁਣ ਲੈ ਲਓ, ਹੁਣ ਕਿਹੜਾ ਤੁਹਾਡੇ ਕੋਲ ਪੈਸਾ ਨਹੀਂ ਹੈਗਾ, ਲੈ ਲਓ ਹੁਣ।
ਕਿਉਂ ਲੈ ਲਈਏ ਹੁਣ? ਇੰਨਾ ਹੀ ਪੈਸੇ ਲਾਈ ਜਾਵੇ ਤੇ ਕਿਹਨੂੰ ਲਈਏ ਘਰ ਆਪਣਾ?
ਖਰੀਦਣ ਵਾਲਿਆਂ ਨੇ ਕੋਠੀ ਵੀ ਖਰੀਦ ਲੈਣੀ ਆ, ਵੇਖ ਲਓ, ਟਾਈਮ ਨਾ ਵੇਸਟ ਕਰਿਓ। ਅਸੀਂ ਤੇ ਇੱਥੇ ਆਹੋ ਕੁਛ ਹੀ ਕਰਨਾ ਵਾ, ਜੇ ਸਾਡੇ ਦਿਹਾੜੀ ਦੱਪਾ ਜੇ ਨਾ ਲੱਗਾ ਸਾਨੂੰ।
ਅੱਛਾ, ਕੰਮ ਰਹਿ ਗਏ ਬਸ ਕਰਨ ਵਾਲੇ। ਤੁਸੀਂ ਫੇਰ
ਨਹੀਂ, ਜਦੋਂ ਸਾਨੂੰ ਨਹੀਂ, ਮੇਰੀ ਗੱਲ ਸੁਣ ਜੋਤੀ ਭਾਬੀ, ਜੇ ਤੁਹਾਨੂੰ ਨਹੀਂ ਕੋਈ ਦਿੱਕਤ ਹੈਗੀ, ਜੇ ਤੈਨੂੰ ਦਿੱਕਤ ਹੈ ਤਾਂ ਤੂੰ ਵੇਚ ਵੱਟ ਕੇ ਗਾਂਹ ਜਾ।
ਤੁਸੀਂ ਤਾਂ ਅੱਗੇ ਚਾਹੁੰਦੀਆਂ ਵਾ ਕਿ ਸ਼ਰੀਕਾ ਇੱਥੇ ਅੱਖੀਂ ਨਾ ਦਿਖੇ, ਕਿ ਚਲੀ ਜਾਣ ਇੱਥੋਂ, ਇਹੋ ਜਿਹੇ ਕੰਮ ਕਰੀਏ।
ਨਾਲੇ ਵੇਖਣਾ ਆਪ ਨਹੀਂ ਚਾਹੁੰਦੀਆਂ ਤੇ ਕਹਿੰਦੀਆਂ ਸਾਨੂੰ ਆ।
ਤੁਸੀਂ ਤਾਂ ਆਨੇ ਬਹਾਨੇ ਮੈਨੂੰ ਗੱਲਾਂ ਕਰਨ ਦੀਆਂ, ਜਿਵੇਂ ਮੈਂ ਆ ਹੀ ਆਈ ਆ, ਜੀਪ ਹੋਣੀ ਇੱਥੇ, ਆਪਣੇ ਸਮਝ ਕੇ ਆਉਣੀ ਆ।
ਜੋਤੀ, ਸਾਨੂੰ ਪਤਾ ਤੂੰ ਕਿੰਨਾ ਕੁ ਆਪਣਾ ਸਮਝ ਕੇ ਆਉਂਦੀ, ਤੂੰ ਤਾਂ ਸਾਨੂੰ ਸੁਣਾਉਣ ਆਉਂਦੀ 24 ਘੰਟੇ ਗੱਲਾਂ। ਬਸ ਇਹ ਹੁੰਦਾ ਕਿ ਕਿਸੇ ਗੱਲ ਦਾ ਤਾਨਾ ਮਾਰ ਆਵਾਂ ਇਹਨਾਂ ਨੂੰ ਬਸ।
ਤੇ ਤੁਸੀਂ ਸੁਣਾਉਣ ਵਾਲੇ ਕੰਮ ਹੀ ਨਾ ਕਰੋ। ਤੁਸੀਂ ਇਹਦਾ ਕੰਮ ਹੀ ਕਿਉਂ ਕਰਦੇ ਜੇ ਸੁਣਾਉਣ ਵਾਲੇ?
ਸਾਨੂੰ ਤਾਂ ਪਾਣੀ ਦਾ ਘੁੱਟ ਨਹੀਂ ਪੀਣ ਦਿੱਤਾ, ਇੱਥੇ ਘੇਰ ਕੇ ਬਹਿ ਗਏ ਜੇ ਤੇ ਅੱਗੇ ਪਤਾ ਨਹੀਂ ਸਲਾਹ ਹੋਣੀ ਆ ਕਿ ਨਹੀਂ ਹੋਣੀ।
ਜਾ ਕੇ ਨਾ ਨਿੰਬੂ ਪਾਣੀ ਪੀਓ, ਨਿੰਬੂ ਪਾਣੀ ਛੱਡੋ, ਹੁਣ ਤੇ ਤੁਸੀਂ ਲਿਮਕੇ ਪੀਓ। ਆਈ ਆ ਤੀਸਰੀ ਵੀ ਨਾਲ, ਬਣਾ ਕੇ ਪਿਆਉਂਦੀ ਆ ਤੁਹਾਨੂੰ।
ਚਲ ਕੋਈ ਨਹੀਂ, ਕੁਛ ਨਾ ਕੁਛ ਤੇ ਪੀਵਾਂਗੇ ਨਾ।
ਜਾਓ, ਜਾਓ ਫਿਰ।
ਦੋਗੇ ਤੇ ਪੀਵਾਂਗੇ।
ਤੇ ਜਾਓ, ਮੈਂ ਤੈਨੂੰ ਫੜਿਆ ਵਾ? ਇਹਨੂੰ ਤੀਜੇ ਕੁ ਦਿਨ ਲਿਪਸਟਿਕ ਜਿਹੀ ਬੁੱਲ੍ਹ 'ਚ ਕੇ ਰੰਗ ਨਾਲ ਲੈ ਜਾਂਦੀ ਕਿੱਡੀ ਫੇਰਨ ਤੁਰਨ। ਇਹ ਤਾਂ ਮੈਨੂੰ ਜਮਾਂ ਚੰਗੀ ਨਹੀਂ ਨਾ ਲੱਗਦੀ।
ਨਹੀਂ ਚੰਗੀ ਲੱਗਦੀ ਤੇ ਰਿਸ਼ਤਾ ਕਰੋ, ਲੱਭੋ ਇਹਨੂੰ ਤੇ ਤੋਰੀਏ।
ਕੀ ਬੋਲਿਆ?
ਰਿਸ਼ਤਾ ਲੱਭੋ ਤੇ ਤੋਰ ਦਈਏ।
ਜਦੋਂ ਮੈਂ ਤੈਨੂੰ ਕਿਹਾ ਸੀ ਨਾ ਕਿ ਇਹਦਾ ਰਿਸ਼ਤਾ ਕਰ ਦੋ, ਚੰਗਾ ਭਲਾ ਮੁੰਡਾ ਸੀਗਾ, ਹੁਣ ਅੱਧ ਬੁੱਢ ਹੋਈ ਹੈ ਤੇ ਹੁਣ ਮੈਨੂੰ ਕਹਿੰਦੀ ਰਿਸ਼ਤਾ ਕਰ ਦੇ ਇਹਦਾ।
ਜੋਤੀ ਭਾਬੀ, ਮੇਰੀ ਗੱਲ ਸੁਣ, ਤੈਨੂੰ ਪਤਾ ਸੀ ਕਿੰਨਾ ਕੁ ਚੰਗਾ ਰਿਸ਼ਤਾ ਹੈਗਾ। ਇਹ ਤੈਨੂੰ ਵੀ ਗੱਲ ਪਤਾ ਸੀ ਕਿ ਮੁੰਡਾ ਨਸ਼ੇ ਕਰਦਾ ਹੈਗਾ।
ਤੂੰ ਵੇਖਿਆ ਸੀ ਜਾ ਕੇ ਨਸ਼ੇ ਕਰਦਾ ਹੈ ਕਿ ਨਹੀਂ ਕਰਦਾ?
ਤੇ ਦੀਦੀ, ਜਿਹੜੇ ਕਰਦੇ ਆ ਨਾ, ਉਹਨਾਂ ਦੇ ਤੇ ਦੂਰ ਦੂਰ ਪਿੰਡਾਂ ਤੱਕ ਧੁੰਮ ਪਈ ਹੁੰਦੀ ਆ। ਤੇ ਨਾਲੇ ਜੇ ਅਸੀਂ ਉੱਥੇ ਤੋਰ ਦਿੰਦੇ ਨਾ, ਤੇ ਇੱਕ ਦਾ ਦੋ ਕਰਕੇ ਵਾਪਸ ਆਉਂਦੇ ਆ। ਨਸ਼ੇ ਵਾਲੇ
ਪੁੱਛ ਗਿੱਛ ਕਰਕੇ ਹੀ ਕਰਨਾ ਸੀਗਾ, ਏਦਾਂ ਤਾਂ ਨਹੀਂ ਨਾ ਰਿਸ਼ਤਾ ਕਰ ਦੇਣਾ।
ਤੇ ਕਰਕੇ ਹੀ ਫੇਰ ਹੀ ਛੱਡਿਆ ਸੀਗਾ।
ਅੱਛਾ, ਕੀਤੀ ਕੋਈ ਪੁੱਛ ਗਿੱਛ?
ਤੇ ਹੋਰ।
ਚੱਲ ਫਿਰ ਉਹ ਨਹੀਂ ਨਾ ਕੀਤਾ, ਹੋਰ ਕਿਤੇ ਚੱਜ ਦਾ ਲੱਭ ਕੇ ਤੇ ਕਰ ਦੋ ਫਿਰ ਹੁਣ।
ਕੋਈ ਨਹੀਂ, ਕਰ ਦਾਂਗੇ।
ਤੇ ਤੂੰ ਇੰਨੀ ਭਾਬੀ ਕਿਉਂ ਟੈਨਸ਼ਨ ਲੈਨੀ ਮੇਰੀ, ਮੈਨੂੰ ਦੱਸ ਗੱਲ ਪਹਿਲਾਂ। ਜਿੱਥੇ ਹੁਣ ਆਪੇ ਭਾਬੀ ਨਹੀਂ ਕਰ ਲੈਣਗੇ।
ਜਦੋਂ ਸੰਜੋਗ ਹੋਏ ਨਾ।
ਇਹਦੇ ਨੀ ਸੰਜੋਗ ਖੁੱਲਣੇ, ਖੁਲਾਓ ਕੁਛ ਕਰ ਕੁਰ ਕੇ। ਮੇਰੀ ਗੱਲ ਸੁਣ, ਤੈਨੂੰ ਸਲਾਹ ਦੇਵਾਂ, ਉੱਥੇ ਨਾ ਚੌਂਕ ਵਿੱਚ ਨਾ ਜੇ ਤਿੰਨ ਚੌਰਾਹੇ ਜਿਹੇ ਨਹੀਂ ਹੁੰਦੇ, ਉੱਥੇ ਝਾੜੂ ਖੋਲੋ, ਖੋਲੋ ਕਿਸੇ ਨੂੰ ਪੁੱਛ ਗਿੱਛ ਕਰਕੇ, ਤੇ ਜਾਂ ਫਿਰ ਇਹਨੂੰ ਘਲਾਇਆ ਕਰੋ ਸਵੇਰੇ। ਕਿ ਜਿੰਦਾ ਜਿੰਦਾ ਖੋਲ ਖੋਲ ਕੇ ਆਪੇ ਸੰਜੋਗ ਖੁੱਲ ਜਾਣੇ ਇਹਦੇ। ਵੇਖੀਂ ਲੱਗਣ ਕਿੱਦਾਂ ਖੋਲਦੇ ਇਹਦੇ।
ਵੱਡੀ ਸਿਆਣੀ ਆਈ ਆ, ਤਿੰਨ ਰਸਤਿਆਂ ਨੂੰ ਚੁਰਾਹਾ ਬੋਲਣ ਡਈ ਆ। ਫੇਰ ਕਹਿਣਾ ਵਾ ਕਿ ਮੈਂ ਤਾਂ ਸਿਆਣੀ ਬੜੀ ਆ। ਚਲ ਆ ਪੰਮਾ ਦੀਦੀ।
ਆ ਤੁਸੀਂ ਜ਼ਿਆਦਾ ਪੜ੍ਹ ਲਿਖ ਗਈਆਂ ਜੇ ਨਾ, ਤੁਹਾਨੂੰ ਜ਼ਿਆਦਾ ਪਤਾ ਵਾ। ਕਿੱਡੀ ਛੇਤੀ ਭੁੜਕ ਕੇ ਬਣ ਜਾਂਦੀ। ਜਿਹੜਾ ਸੱਚੀਆਂ ਗੱਲਾਂ ਕਰਦਾ ਨਾ, ਭੁੜਕਦਾ ਹੀ ਹੁੰਦਾ ਅੱਗੇ ਹੀ। ਹੈ ਵੇਖ ਕਿੱਦਾਂ ਦੀਆਂ ਈ ਉਹ।